ਘਰਵਾਲੀ ਨੂੰ ਜਨਮ ਦਿਨ ਤੇ ਦਿੱਤਾ ਸਭ ਤੋਂ ਅਨੋਖਾ ਗਿਫਟ, ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਅਕਸਰ ਹੀ ਪਤੀ ਪਤਨੀ ਜਨਮ ਦਿਨ ਵਾਲੇ ਇੱਕ ਦੂਜੇ ਨੂੰ ਕਈ ਤਰ੍ਹਾਂ ਦੇ ਜਾਂ ਮਹਿੰਗੇ ਗਿਫਟ ਦਿੰਦੇ ਨੇ, ਪਰ ਹੁਣ ਇੱਕ ਵੱਖਰੀ ਹੀ ਤਰ੍ਹਾਂ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਰਿਵਾਰ ਦਿਖਾਈ ਦੇ ਰਿਹਾ ਏ। ਦਰਅਸਲ ਇਸ ਮੁੰਡੇ ਦਾ ਵਿਆਹ ਹੋਣ ਤੋਂ ਬਾਅਦ ਇਸ ਦੇ ਘਰਵਾਲੀ ਜਦੋਂ ਆਪਣੇ ਜਨਮ ਦਿਨ ਤੇ ਇਸ ਨੂੰ ਕਹਿੰਦੀ ਹੈ ਕਿ ਤੁਸੀਂ ਮੈਨੂੰ ਗਿਫਟ ਵਿੱਚ ਕੀ ਦੇਵੋਗੇ, ਤਾਂ ਮੁੰਡਾ ਕਹਿੰਦਾ ਹੈ ਕਿ ਤੂੰ ਅੱਖਾਂ ਬੰਦ ਕਰ, ਮੈਂ ਤੈਨੂੰ ਹੁਣੇ ਗਿਫਟ ਦੇ ਦਿੰਨਾ। ਅਤੇ ਜਿਵੇਂ ਹੀ ਕੁੜੀ ਅੱਖਾਂ ਬੰਦ ਕਰਦੀ ਹੈ ਤਾਂ ਇਹ ਮੁੰਡਾ ਆਪਣੀ ਮਾਂ ਨੂੰ ਗੋਦੀ ਚੱਕ ਕੇ ਕੁੜੀ ਨੂੰ ਫੜਾ ਦਿੰਦਾ ਏ ਅਤੇ ਕਹਿੰਦਾ ਹੈ ਕਿ ਆਹ ਚੱਕ ਤੇਰਾ ਗਿਫਟ, ਕਿਉਂਕਿ ਮੇਰੀ ਮਾਂ ਤੋਂ ਵੱਧ ਕੀਮਤੀ ਮੇਰੇ ਲਈ ਕੁਝ ਵੀ ਨਹੀਂ, ਹੁਣ ਤੂੰ ਮੇਰੀ ਮਾਂ ਨੂੰ ਜਾਨ ਤੋਂ ਵੱਧ ਸਾਂਭ ਕੇ ਰੱਖੀਂ। ਕੁੜੀ ਵੀ ਆਪਣੀ ਸੱਸ ਨੂੰ ਗੋਦੀ ਵਿੱਚ ਫੜ ਕੇ ਬਹੁਤ ਹੀ ਖੁਸ਼ ਹੁੰਦੀ ਏ। ਸੋ ਬਹੁਤ ਹੀ ਕਿਸਮਤ ਵਾਲੇ ਹੁੰਦੇ ਨੇ ਉਹ ਘਰ ਜਿਨ੍ਹਾਂ ਵਿੱਚ ਨੂੰਹ ਸੱਸਾਂ ਮਾਵਾਂ ਧੀਆਂ ਬਣ ਕੇ ਰਹਿੰਦੀਆਂ ਨੇ, ਕਿਉਂਕਿ ਜ਼ਿਆਦਾਤਰ ਘਰਾਂ ਵਿੱਚ ਤਾਂ ਨੂੰਹਾਂ ਸੱਸਾਂ ਦੀ ਲੜਾਈ ਹੀ ਦੇਖੀ ਜਾਂਦੀ ਹੈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।